ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਨਵਾਂ ਦਿਨ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਆ। ਇਹ ਆਪਣੀ ਗਲੀ ਚ ਆਇਆ ਸੀ ਇੱਕ ਭਾਈ, ਇਹਦੇ ਕੋਲ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜੀ ਖਾਣ ਵਾਲੀਆਂ, ਤੇ ਇੱਕ ਇੱਕ ਕਰਕੇ ਤੁਹਾਨੂੰ ਦੱਸਾਂਗੇ ਤੇ ਨਾਲੇ ਪੈਕ ਕਰਾਵਾਂਗੇ ਬੰਦੇ ਕੋਲ। ਤੇ ਦੇਖਿਓ ਕੀ ਕੀ ਆਈਟਮਾਂ ਹੈਗੀਆਂ ਆਪਣੇ ਭਾਈ ਕੋਲ। ਜੋ ਵੀ ਕੁਝ ਹੋਏਗਾ ਉਹ ਸਾਰਾ ਕੁਝ ਤੁਹਾਨੂੰ ਇਸ ਵੀਡੀਓ 'ਚ ਮਿਲੇਗਾ। ਤੇ ਜੇ ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚਲੋ ਬਾਈ ਜੀ।
ਆ ਲਓ, ਲਾਲ ਇਮਲੀ ਹੈਗਾ ਇਹ।
ਇਹ ਸਭ ਤੋਂ ਪਹਿਲਾਂ ਆ ਗਈ ਜੀ ਆਪਣੀ ਲਾਲ ਇਮਲੀ। ਇਹ ਸਾਰੀਆਂ ਚੀਜ਼ਾਂ ਹੀ ਆਪਾਂ, ਜ਼ਿਆਦੇ ਪੈਸੇ ਨਹੀਂ ਹੈਗੇ ਆਪਣੇ ਤੋਂ, ਤੇ 10-10 ਰੁਪਏ ਦੀਆਂ ਸਾਰੀਆਂ ਚੀਜ਼ਾਂ ਆਪਾਂ ਪੈਕ ਕਰਾਵਾਂਗੇ ਇਸ ਭਾਈ ਕੋਲ। ਤੇ ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ। ਇਹ ਸਭ ਤੋਂ ਪਹਿਲਾਂ ਆ ਗਈ ਜੀ ਆਪਣੀ ਲਾਲ ਇਮਲੀ। ਕਿਆ ਬਾਤ ਹੈ ਜੀ! ਇਹ ਆਪਣੀ ਲਾਲ ਇਮਲੀ ਸਭ ਤੋਂ ਪਹਿਲੀ 1 ਨੰਬਰ ਤੇ ਪੈਕ ਹੋ ਚੁੱਕੀ ਹੈ। ਉਸ ਤੋਂ ਬਾਅਦ ਕੀ ਆਏਗਾ ਭਾਜੀ ਆਪਣਾ?
उसके बाद में आंवला कैंडी।
ਉਸ ਤੋਂ ਬਾਅਦ ਆ ਗਈ ਜੀ ਆਪਣਾ ਆਂਵਲਾ ਕੈਂਡੀ, ਜਿਹੜੀ ਕਿ ਔਲਿਆਂ ਦੀ ਬਣੀ ਹੋਈ ਆ। ਇਹ ਦੂਸਰੇ ਨੰਬਰ ਤੇ ਆ ਗਈ ਜੀ ਆਪਣੀ ਆਂਵਲਾ ਕੈਂਡੀ। ਇਹ ਭਾਈ ਪੈਕਟ ਹੀ ਰੱਖੇ ਹੁੰਦੇ ਛੋਟੇ ਛੋਟੇ? ਹਾਂਜੀ।
हाँ जी, ਆ ਲਓ।
ਇਹ ਆਪਣੀ ਆ ਗਈ ਜੀ ਆਂਵਲਾ ਕੈਂਡੀ।
ਯਾਰ ਆ ਗਿਆ ਹਿੰਗ ਗੋਲੀ।
ਇਹ ਆਪਣੀ ਤੀਸਰੇ ਨੰਬਰ ਤੇ ਆ ਗਈ ਜੀ ਹਿੰਗ ਗੋਲੀ। ਦੇਖ ਲਓ, ਛੋਟੀ ਜਿਹੀ ਬੰਦੇ ਦੀ ਰੇਹੜੀ ਹੈ ਤੇ ਬੰਦੇ ਨੇ ਕਿੰਨੀਆਂ ਹੀ 50 ਤੋਂ 60, 100 ਆਈਟਮਾਂ ਰੱਖੀਆਂ ਹੋਈਆਂ ਆਪਣੀ ਰੇਹੜੀ ਤੇ।
ਯਾਰ ਹੋ ਗਈ ਹਿੰਗ ਗੋਲੀ।
ਇਹ ਆਪਣੀ ਆ ਗਈ ਜੀ ਹਿੰਗ ਗੋਲੀ।
ਆ ਪੁਦੀਨਾ ਕੀ ਗੋਲੀ।
ਹੁਣ ਉੱਤੋਂ ਅਗਲੀ ਆ ਗਈ ਜੀ ਆਪਣੀ ਪੁਦੀਨਾ ਗੋਲੀ। ਇਹ ਚੌਥੇ ਨੰਬਰ ਤੇ ਆ ਗਈ ਜੀ ਆਪਣੀ ਪੁਦੀਨਾ ਗੋਲੀ। ਤੇ ਹੁਣ ਕੀ ਆ ਲੱਗਾ ਜੀ ਆਪਣਾ ਅਗਲਾ?
नींबू की गोली।
ਹਾਂਜੀ?
नींबू की।
ਹੁਣ ਅਗਲੀ ਆ ਗਈ ਆਪਣੀ ਨਿੰਬੂ ਦੀ ਗੋਲੀ। ਪੰਜਵੇਂ ਨੰਬਰ ਤੇ ਆ ਗਈ ਆਪਣੀ ਨਿੰਬੂ ਦੀ ਗੋਲੀ। ਇਹ ਭਾਜੀ ਕਿੰਨੀ ਕੁਆਂਟੀਟੀ ਹੁੰਦੀ ਹੈ ਇਹਦੀ?
ये 10 रुपए की है।
ਇਹ 10 ਰੁਪਏ ਦੀ ਹੈ ਤੇ ਮਤਲਬ ਕਿੰਨੀ ਕੁ ਇਹਦੇ ਚ ਕਿੰਨੇ ਚਮਚ ਪਾਉਂਦੇ ਹੋ?
तो चम्मच में 20 ग्राम के करीब होगी।
ਅੱਛਾ ਜੀ, 20 ਗ੍ਰਾਮ ਦੇ ਕਰੀਬ ਪਾਉਂਦੇ ਆ।
कोई कम होगी, कोई ज़्यादा होगी।
ਠੀਕ ਹੈ ਜੀ, ਠੀਕ ਆ।
ये हरड़ की गोली है।
ਇਹ ਆਪਣੀ ਆ ਗਈ ਜੀ ਹਰੜ ਦੀ ਗੋਲੀ। ਛੇਵੇਂ ਨੰਬਰ ਤੇ ਆ ਗਈ ਜੀ ਆਪਣੀ ਹਰੜ ਦੀ ਗੋਲੀ।
हाँ, पिपला बट्टी।
ਹਾਂਜੀ?
पिपला बट्टी मगा की।
ਮੈਨੂੰ ਬਟ ਸਮਝ ਨਹੀਂ ਆਈ। ਇਹ ਆਪਣੀ ਆ ਗਈ ਜੀ ਸੱਤਵੀਂ ਚੀਜ਼, ਇਹਦਾ ਮੈਨੂੰ ਨਾਮ ਨਹੀਂ ਪਤਾ ਲੱਗਾ। ਭਾਜੀ, ਦੁਬਾਰਾ ਬੋਲਿਓ।
पिपला बट्टी।
ਪਿਪਲਾ ਬੱਟੀ। ਜਿਹੜੇ ਵੀ ਬੰਦੇ ਆਪਣਾ ਕੰਮ ਕਰਦੇ ਆ, ਪਲੀਜ਼ ਉਹਨਾਂ ਨੂੰ ਸਪੋਰਟ ਕਰਿਆ ਕਰੋ ਸਾਰੇ ਜਾਣੇ। ਇਹ ਸੱਤਵੇਂ ਨੰਬਰ ਤੇ ਆ ਗਈ ਜੀ ਆਪਣੀ ਪਿਪਲਾ ਬੱਟੀ। ਹੁਣ ਆ ਗਈ ਜੀ ਆਪਣੀ ਹਿੰਗ ਦੀ ਬੱਟੀ। ਅੱਠਵੇਂ ਨੰਬਰ ਤੇ ਆ ਗਈ ਜੀ ਆਪਣੀ ਹਿੰਗ ਦੀ ਬੱਟੀ। ਆਪਣੇ ਕੋਲ ਜ਼ਿਆਦੇ ਪੈਸੇ ਨਹੀਂ ਸੀਗੇ, ਪਰ ਆਪਾਂ ਸਾਰੀਆਂ ਚੀਜ਼ਾਂ 10-10 ਰੁਪਏ ਦੀਆਂ ਜ਼ਰੂਰ ਕਰਾਵਾਂਗੇ। ਬਣੇ ਰਹੋ ਵੀਡੀਓ ਦੇ ਐਂਡ ਤੱਕ।
जीरा बट्टी।
ਅਗਲੀ ਆ ਗਈ ਜੀ ਆਪਣੀ ਜੀਰਾ ਬੱਟੀ। ਬੰਦੇ ਦਾ ਕੰਮ ਬਹੁਤ ਹੀ ਸਾਫ਼ ਸੁਥਰਾ ਹੈ ਜੀ, ਸਪੋਰਟ ਕਰਿਆ ਕਰੋ ਸਾਰੇ ਜਾਣੇ।
या अजवाइन पाचक।
ਅਗਲੀ ਆ ਗਈ ਜੀ ਆਪਣੀ ਜਵੈਨ ਪਾਚਕ। ਇਹ ਆ ਗਈ ਜੀ ਆਪਣੀ 10ਵੀਂ ਚੀਜ਼, ਜਵੈਨ ਪਾਚਕ।
यह हो पिपरमेंट वाली सौंफ।
ਇਹ ਆਪਣੀ ਆ ਗਈ ਜੀ ਮਿੰਟ ਸੌਂਫ। 11ਵੀਂ ਆ ਗਈ ਜੀ।
गुलकंद।
ਅਗਲੀ ਆਪਣੀ 12ਵੀਂ ਆ ਗਈ ਜੀ ਗੁਲਕੰਦ। ਸਾਰੇ ਜਣੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਬਹੁਤ ਹੀ ਮਿਹਨਤ ਲੱਗਦੀ ਹੈ ਜੀ ਵੀਡੀਓ ਬਣਾਉਣ ਵਿੱਚ ਤੇ ਟਾਈਮ ਵੀ ਬਹੁਤ ਲੱਗਦਾ ਹੈ। ਸਪੋਰਟ ਕਰਿਆ ਕਰੋ ਸਾਰੇ ਜਣੇ। ਆਪਣੀ 13ਵੀਂ ਨੰਬਰ ਆ ਗਈ ਜੀ ਗੁਲਕੰਦ। ਉਸ ਤੋਂ ਬਾਅਦ ਅਗਲੀ ਚੀਜ਼ ਆ ਗਈ ਜੀ ਛੁਹਾਰਿਆਂ ਦੀ ਮਿੱਠੀ safari,
मीठी सुपारी mouth freshener, mouth freshener,
mouth freshener,
mouth freshener बोलो, mouth freshener.
Mouth freshener. ਸੁਭਾਅ ਬਹੁਤ ਹੀ ਸੋਹਣਾ ਬਾਈ ਦਾ। ਅਗਲੀ ਆ ਬਈ ਆਪਣੀ ਮਾਊਥ ਫਰੈਸ਼ਨਰ। ਹਾਂਜੀ, ਹੁਣ ਕੀ ਆ ਗਿਆ ਜੀ ਆਪਣਾ?
अनारदाना गोली,
ਅਨਾਰਦਾਨੇ ਦੀ ਗੋਲੀ ਆ ਗਈ ਜੀ ਅਗਲੀ 15ਵੀਂ ਆਈਟਮ। ਉਸ ਤੋਂ ਬਾਅਦ ਜੀ
पान मिक्स,
ਇਸ ਤੋਂ ਬਾਅਦ ਅਗਲੀ ਆਪਣੀ ਆ ਗਈ ਜੀ ਪਾਨ mix,
mix mouth freshener,
ਪਾਨ ਮਿਕਸ ਮਾਊਥ ਫਰੈਸ਼ਨਰ। ਉਸ ਤੋਂ ਬਾਅਦ ਆ ਗਈ ਜੀ ਆਪਣੀ ਨਾਰੀਅਲ ਮਿਕਸ, ਨਾਰੀਅਲ ਸੌਂਫ ਮਿਕਸ।
नारियल मिक्स, नारियल सौंफ मिक्स,
ਦੇਖ ਲਓ ਕਿੰਨੀਆਂ ਚੀਜ਼ਾਂ ਰੱਖੀਆਂ ਜੀ ਆਪਣੇ ਕੋਲ। ਸਾਰੀਆਂ ਤੁਹਾਨੂੰ ਇੱਕ ਇੱਕ ਕਰਕੇ ਦਿਖਾਵਾਂਗੇ ਕੀ ਕੀ ਹੈਗਾ ਬਾਈ ਕੋਲ।
राजस्थानी सौंफ, लखनौली सौंफ रसभरी,
ਅਗਲੀ ਆ ਗਈ ਆਪਣੀ ਸੌਂਫ। ਕਿਹੜੀ ਹੈ ਜੀ?
लखनौली सौंफ रसभरी।
ਰਸਬਰੀ ਸੌਂਫ।
यह हींग पेड़ा,
ਇਹ ਆ ਗਿਆ ਜੀ ਆਪਣਾ ਪੇੜਾ। ਕਿਹੜਾ?
हींग पेड़ा।
ਹਿੰਗ ਪੇੜਾ। ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ ਤੇ ਨਾਲ ਹੀ ਦੇਖਿਓ ਕਿੰਨੀਆਂ ਚੀਜ਼ਾਂ ਹੋਈਆਂ ਤੇ ਕੀ ਕੀ ਆ ਰਿਹਾ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ। ਇਹ ਕਿੰਨੀਆਂ ਹੋ ਗਈਆਂ ਜੀ ਹੁਣ ਆਪਣੀਆਂ? ਕਿੰਨੀਆਂ ਕੁ ਹੋ ਗਈਆਂ ਚੀਜ਼ਾਂ ਇਹ?
12, 16, 17, 18वां हुआ।
18 19 ਚੀਜ਼ਾਂ ਹੋ ਗਈਆਂ ਜੀ ਆਪਣੀਆਂ। ਇਹ ਆ ਗਈ 20ਵੀਂ।
ये चटपटी गोली
ਚਟਪਟੀਆਂ ਗੋਲੀਆਂ ਆ ਗਈਆਂ ਜੀ। ਕਿਆ ਬਾਤ ਹੈ ਜੀ। ਇਹ ਤੁਸੀਂ ਸਮਾਨ ਲੋਕਲ ਹੀ ਚੱਕਦੇ ਹੋ ਕਿ ਕਿਤੋਂ ਦੂਰੋਂ ਲੈ ਕੇ ਆਉਂਦੇ ਹੋ?
दिल्ली और आंध्र
ਇਹ ਦੂਰੋਂ ਆਉਂਦਾ ਜੀ ਸਾਰਾ ਸਮਾਨ।
राजस्थान की बनी होती है। है होगा ये आम पापड़,
ਇਹ ਆਪਣੇ ਆਮ ਪਾਪੜ ਆ ਗਏ ਜੀ ਅਗਲੇ।
कच्चे आम की है, अल्फंजो आम की है, कच्चे आम अल्फंजो आम की।
ਕਿਹੜੇ ਕਿਹੜੇ? ਇਹ ਕੱਚੇ ਅੰਬ ਦੀ। ਠੀਕ ਹੈ ਜੀ, ਠੀਕ ਆ।
ये काले आम पापड़,
ਇਹ ਕਾਲਾ ਆਮ ਪਾਪੜ ਆ ਗਿਆ ਜੀ ਅਗਲਾ ਆਪਣਾ। ਇਹ ਤਾਂ ਤੁਸੀਂ ਬਹੁਤ ਵਾਰੀ ਗੋਲੀਆਂ ਖਾਧੀਆਂ ਹੋਣੀਆਂ, ਜਿਹੜੀਆਂ ਕਿ ਸੰਤਰੇ ਦੀ ਗੋਲੀ ਹੁੰਦੀ ਆ, ਬਹੁਤ ਵਧੀਆ ਹੁੰਦੀ ਇਹ।
ये संतरे गोली बहुत बढ़िया होती है। राजस्थानी सौंफ
ਅਗਲੀ ਆ ਗਈ ਆਪਣੀ ਰਾਜਸਥਾਨੀ ਸੌਂਫ। ਇਹ ਬਰਾਊਨ ਜਿਹੇ ਕਲਰ ਦੀ ਹੈਗੀ ਹੈ ਸੌਂਫ। ਇਹ ਮਿੱਠੀ ਹੈ ਜੀ ਕਿੱਦਾਂ?
मीठी मीठी है, माउथ फ्रेशनर ही होता है।
ਮਿੱਠੀ ਹੈ ਜੀ ਸੌਂਫ ਇਹ ਵੀ। ਇਹ ਵੀ ਮਾਊਥ ਫਰੈਸ਼ਨਰ ਹੀ ਹੁੰਦਾ ਜੀ। ਮੇਰੇ ਕੋਲ ਪ੍ਰੋਪਰ ਬੋਲਿਆ ਨਹੀਂ ਜਾ ਰਿਹਾ, ਪਰ ਬਾਕੀ ਤੁਸੀਂ ਸਮਝਦਾਰ ਹੋ ਜੀ। ਇਹ ਅਗਲੀ ਚੀਜ਼ ਆ ਗਈ ਆਪਣੀ ਆਮ ਪਾਪੜ, ਖੱਟਾ ਮਿੱਠਾ ਆਮ ਪਾਪੜ।
आम पापड़ कटिंग,
ਇਹ ਕਿੱਥੋਂ ਦੀ ਹੈ ਜੀ?
ये सब राजस्थान की है।
ਸਾਰੀਆਂ ਚੀਜ਼ਾਂ ਜੀ ਇਹ ਰਾਜਸਥਾਨ ਤੋਂ ਹੀ ਆਉਂਦੀਆਂ ਜੀ।
ये खट्टा आम पापड़।
ਉਸ ਤੋਂ ਬਾਅਦ ਆ ਗਿਆ ਜੀ ਆਪਣਾ ਖੱਟਾ ਆਮ ਪਾਪੜ।
और नमकीन।
ਇਹ ਨਮਕੀਨ ਖੱਟਾ ਮਿੱਠਾ ਆਮ ਪਾਪੜ। ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ, ਦੇਖਿਓ ਬੰਦੇ ਕੋਲ ਕੀ ਕੀ ਚੀਜ਼ਾਂ ਹੈਗੀਆਂ ਵਾ।
ਆਏਗਾ ਚੂਰਨ ਚਟਕਾਰਾ।
ਅਗਲਾ ਆ ਗਿਆ ਜੀ ਆਪਣਾ ਚੂਰਨ ਚਕਾਰਾ।
ਚੂਰਨ ਚਟਕਾਰਾ।
ਚੂਰਨ ਚਟਕਾਰਾ। ਨਾਲ ਨਾਲ ਤੁਹਾਨੂੰ ਚੀਜ਼ਾਂ ਦੇ ਨਾਮ ਵੀ ਯਾਦ ਕਰਾਵਾਂਗੇ। ਚੂਰਨ ਚਟਕਾਰਾ।
ये मोटी सौंफ।
ਅਗਲੀ ਆ ਗਈ ਆਪਣੀ ਮੋਟੀ ਸੌਂਫ। ਮੋਟੀ ਸੌਂਫ ਵੀ ਆਪਣੀ ਪੈਕ ਹੋ ਚੁੱਕੀ ਆ।
ये पतली सौंफ है, बारीक।
ਇਹ ਆ ਗਈ ਆਪਣੀ ਬਰੀਕ ਸੌਂਫ। ਬਰੀਕ ਸੌਂਫ ਵੀ ਆਪਣੀ ਪੈਕ ਹੋ ਚੁੱਕੀ ਆ। ਉਸ ਤੋਂ ਅਗਲੀ ਚੀਜ਼ ਆਉਣ ਵਾਲੀ ਕੋਈ ਨਾ ਕੋਈ।
इमली का गोली।
ਉਸ ਤੋਂ ਬਾਅਦ ਆ ਗਈ ਜੀ ਆਪਣੀ ਮਨ ਚਿਲੀ।
मनचली इमली गोली। मनचली इमली गोली।
ਮਨ ਚਲੀ ਇਮਲੀ ਗੋਲੀ। ਇਹ ਕਿੰਨੇ ਪੈਕਟ ਪਾਤੇ ਭਾਈ?
हाँ जी।
ਇਹਦੇ ਚ ਕਿੰਨੇ ਪੈਕਟ ਪਾਏ ਆ ਇਮਲੀ ਦੇ?
24, 4, 28।
ਨਹੀਂ, ਆਪਣੀਆਂ ਕਿੰਨੀਆਂ ਚੀਜ਼ਾਂ ਹੋ ਗਈਆਂ ਟੋਟਲ?
अच्छा, 29 हो गए।
ਆਪਣੀਆਂ 29 ਚੀਜ਼ਾਂ ਹੋ ਚੁੱਕੀਆਂ ਜੀ। ਉਸ ਤੋਂ ਅਗਲੀ ਆ ਗਈ ਆਪਣੀ ਓਏ ਹੋਏ, ਇਹ ਤਾਂ ਤੁਸੀਂ ਪੱਕਾ ਹੀ ਖਾਦੇ ਹੋਣੇ।
चांद सितारा गोली।
ਛੋਟੇ ਛੋਟੇ ਪੈਕਟਾਂ 'ਚ ਹੁੰਦੇ ਸੀ ਪਹਿਲਾਂ, ਰੁਪਈਏ ਦਾ ਪੈਕਟ ਹੁੰਦਾ ਸੀਗਾ ਚਾਂਦ ਸਿਤਾਰਾ। ਇਹ ਆਪਣਾ ਆ ਗਿਆ ਜੀ ਚਾਂਦ ਸਿਤਾਰਾ। ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਇਦਾਂ ਹੀ ਤੁਹਾਡੇ ਲਈ ਵੀਡੀਓ ਨਵੀਂ ਤੋਂ ਨਵੀਂ ਲੈ ਕੇ ਆਂਦੇ ਰਵਾਂਗੇ। ਹਾਂਜੀ।
इमली, जीरा, अजवाइन की गोली है।
ਇਹ ਇਮਲੀ, ਜੀਰਾ ਤੇ ਅਜਵਾਇਨ ਦੀ ਗੋਲੀ ਹੈਗੀ ਆ। ਆਪਣੀਆਂ ਘੱਟ ਤੋਂ ਘੱਟ ਜੀ 30 ਚੀਜ਼ਾਂ ਪੈਕ ਹੋ ਚੁੱਕੀਆਂ ਨੇ।
ये मिक्स सौंफ है।
ਇਹ ਆ ਗਈ ਆਪਣੀ ਮਿਕਸ ਸੌਂਫ। ਇਹ ਜਿੰਨੀਆਂ ਚੀਜ਼ਾਂ ਤੁਸੀਂ ਦੇਖ ਰਹੇ ਹੋ, ਇਹ ਸਾਰੀਆਂ ਹੀ ਰਾਜਸਥਾਨ ਤੋਂ ਆਈਆਂ ਨੇ।
ये जेली है।
ਇਹ ਆ ਗਈ ਜੀ ਆਪਣੀ ਜੈਲੀ। ਇਹ ਵੀ ਤੁਸੀਂ ਖਾਸ ਕਰਕੇ ਖਾਧੀਆਂ ਹੀ ਹੋਣੀਆਂ ਹੈ। ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ। ਵੀਡੀਓ ਕਿੱਦਾਂ ਲੱਗੇ, ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਓ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਇਹ ਆ ਗਈ ਜੀ ਆਪਣੀ ਮਦਰਾਸੀ ਸੌਂਫ ਹਰੀ। ਉਸ ਤੋਂ ਅਗਲੀ ਆ ਗਈ ਜੀ ਆਪਣੀ ਕਿਹੜੀ ਹੈ ਜੀ?
मछली टॉफी। नमक वाली मछली, काले नमक वाली मछली।
ਓਏ, ਕਾਲੇ ਨਮਕ ਵਾਲੀ ਮੱਛਲੀ ਟੋਫੀ, ਇਹ ਵੀ ਤੁਸੀਂ ਖਾਧੀ ਹੋਣੀ ਹੈ। ਬੱਸਾਂ 'ਚ ਵੀ ਮਿਲਦੀ ਹੈ ਇਹ ਟੋਫੀਆਂ, ਸੰਤਰੀ ਵਾਲੀਆਂ ਟੋਫੀਆਂ ਤੇ ਇਹ ਕਾਲੀ ਟੋਫੀਆਂ ਮਛਲੀ ਵਾਲੀਆਂ। ਇਹ ਅਗਲੀ ਆ ਗਈ ਜੀ ਆਪਣੇ ਗੋਲੀਆਂ ਆ ਗਈਆਂ ਇਹ।
फ्रूट वाली।
ਫਰੂਟ ਵਾਲੀਆਂ ਗੋਲੀਆਂ।
फ्रूट वाली मोटी गोली है, इसमें बारीक भी आती है।
ਇਹਦੇ 'ਚ ਬਰੀਕ ਗੋਲੀਆਂ ਵੀ ਆਂਦੀਆਂ ਤੇ ਇਹ ਮੋਟੀਆਂ ਵਾਲੀਆਂ ਗੋਲੀਆਂ ਹੈਗੀਆਂ, ਫਰੂਟ ਦੀਆਂ ਬਣੀਆਂ ਇਹ। ਇਹ ਆ ਗਈਆਂ ਆਪਣੀਆਂ ਬਰੀਕ ਗੋਲੀਆਂ।
ਇਹ ਹੁਣ ਆਪਣੀਆਂ ਕਿੰਨੀਆਂ ਹੋ ਗਈਆਂ ਭਾਈ, ਇਹ ਜਿੰਨੇ ਵੀ ਪੈਕਟ ਪੈਕ ਕੀਤੇ ਆ? ਹਾਂਜੀ।
इमली का लड्डू बिना बीज का।
ਇਹ ਆ ਗਿਆ ਜੀ ਇਮਲੀ ਦਾ ਲੱਡੂ ਬਿਨਾਂ ਬੀਜ ਤੋਂ। ਉੱਦਾਂ ਤੁਸੀਂ ਇਮਲੀ ਵਾਲੇ ਲੱਡੂ ਖਾਦੇ ਹੋਣੇ ਆ, ਪਰ ਉਹਦੇ 'ਚ ਬੀ ਹੁੰਦੇ ਆ, ਇਹਦੇ 'ਚ ਬੀ ਨਹੀਂ ਹੈਗੇ।
ये बीज वाली इमली के लड्डू।
ਇਹ ਆ ਗਏ ਜੀ ਇਮਲੀ ਦੇ ਦੂਸਰੇ ਲੱਡੂ। ਕਿਹੜੇ ਆ ਜੀ ਇਹ?
बीज वाली।
ਬੀਜ ਵਾਲੇ ਲੱਡੂ। ਇੱਕ ਆਂਦੇ ਬਿਨਾਂ ਬੀਜ ਤੋਂ, ਇੱਕ ਹੈਗੇ ਜੀ ਬੀਜ ਵਾਲੇ ਲੱਡੂ। ਅੱਜ ਦੀ ਵੀਡੀਓ ਤੁਹਾਨੂੰ ਪਸੰਦ ਜ਼ਰੂਰ ਆਏਗੀ ਤੇ ਨਾਮ ਤੁਹਾਨੂੰ ਨਾਲ ਨਾਲ ਦੱਸ ਰਹੇ ਹਾਂ ਕਿ ਇਸ ਬੰਦੇ ਕੋਲ ਕੀ ਕੀ ਚੀਜ਼ਾਂ ਹੈਗੀਆਂ।
और जीरा गोली, जीरा गोली है जी।
ਕੀ ਹੈਗਾ ਜੀ ਇਹ? ਇਹ ਹੈਗੀ ਜੀਰਾ ਗੋਲੀ। ਭਾਈ, ਆਪਣੇ ਕਿੰਨੇ ਪੈਕਟ ਪੈਕ ਹੋ ਚੁੱਕੇ ਆ? 40 ਪੈਕਟ ਪੈਕ ਹੋ ਚੁੱਕੇ ਆ ਜੀ। ਨਾਲ ਨਾਲ ਤੁਹਾਨੂੰ ਨਾਮ ਦੱਸੀ ਜਾ ਰਹੇ ਆ ਕੀ ਕੀ ਪੈਕ ਹੋ ਰਿਹਾ ਵਾ।
40-42 आइटम हो गई है।
ਠੀਕ ਹੈ ਜੀ।
एक वाइट मद्रासी सौंफ।
ਇਹ ਆ ਗਈ ਜੀ ਵਾਈਟ ਮਦਰਾਸੀ ਸੌਂਫ। ਇਸ ਤੋਂ ਅਗਲੀ ਆ ਗਈ ਜੀ ਆਪਣੀ ਚਟਪਟੀਆਂ ਗੋਲੀਆਂ, ਲਾਲ ਕਲਰ ਦੀਆਂ ਚਟਪਟੀਆਂ ਗੋਲੀਆਂ।
चटपटी गोली। है मीठा पान।
ਇਹ ਵੀ ਤੁਸੀਂ ਖਾਦਾ ਹੋਣਾ ਜੀ ਮਿੱਠਾ ਪਾਨ। ਇਹ ਆ ਗਿਆ ਜੀ ਆਪਣਾ ਕੱਚਾ ਅੰਬ ਪਾਪੜ।
अल्फंजो का।
ਠੀਕ ਹੈ, ਇਹ ਕਿੰਨੇ ਦਾ ਭਾਜੀ?
30 रुपये का।
ਨਹੀਂ, ਇਹ ਰਹਿਣ ਦਿਓ ਭਾਈ ਤੁਸੀਂ, ਬਾਕੀ ਹੋਰ ਕੁਝ ਕਰ ਦਿਓ।
बस हो गया।
ਹੋ ਗਿਆ ਜੀ ਆਪਣਾ ਸਾਰਾ ਕੁਝ। ਤੇ ਗਿਣਿਓ ਭਾਜੀ ਇੱਕ ਵਾਰੀ ਕੀ ਕੀ ਹੋਇਆ, ਲਿਫਾਫੇ 'ਚ ਪਾ ਦਿਓ ਨਾਲ ਹੀ। ਮੈਂ ਕਿਹਾ ਜੀ ਅੱਜ ਤੁਹਾਡੇ ਲਈ ਕੁਝ ਅਲੱਗ ਤੋਂ ਵੀਡੀਓ ਲੈ ਕੇ ਆਈਏ, ਇਸ ਕਰਕੇ ਆਪਾਂ ਨੂੰ ਭਾਈ ਟੱਕਰ ਗਿਆ, ਗਲੀ ਦੇ ਵਿੱਚ ਆਇਆ ਸੀਗਾ ਤੇ ਮੈਂ ਕਿਹਾ ਨਾਲੇ ਤਾਂ ਆਪਾਂ ਵੀਡੀਓ ਬਣਾ ਲੈਂਦੇ ਆ ਤੇ ਨਾਲੇ ਵੀਡੀਓ ਦੇ ਐਂਡ ਤੱਕ ਖੜੇ ਬਣੇ ਰਹੋ।
3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31,
ਨਾਲ ਨਾਲ ਤੁਸੀਂ ਵੀ ਕਾਊਂਟਿੰਗ ਕਰੀ ਚੱਲੋ। ਜੈ ਸ਼੍ਰੀ ਰਾਮ।
33, 34, 35, 36, 37, 38, 39, 40, 41, 42, 43, 44 हो गए।
ਲੋ ਜੀ, ਆਪਣੀਆਂ 44 ਚੀਜ਼ਾਂ ਹੋ ਚੁੱਕੀਆਂ ਜੀ ਤੇ ਆਪਾਂ ਇਹ ਸਾਰੀਆਂ ਭਾਈ ਕੋਲ ਚੀਜ਼ਾਂ ਲੈ ਲਈਆਂ ਨੇ। ਤੇ ਵੀਡੀਓ ਕਿੱਦਾਂ ਲੱਗੀ, ਲਾਈਕ ਕਮੈਂਟ ਸ਼ੁਰੂ ਜ਼ਰੂਰ ਕਰਿਓ। ਤੇ ਹੁਣ ਆਪਾਂ ਦੇਣ ਲੱਗੇ ਬੰਦੇ ਨੂੰ ਪੈਸੇ। ਆਹ ਪਾਤਾ ਭਾਜੀ?
हाँ जी, ये मीठा पान है।
ਇਹ ਪਾਤਾ ਹੈ। ਇਹ ਮਿੱਠਾ ਪਾਨ ਜੀ, ਇਹ ਨਹੀਂ ਪਾਇਆ ਬੰਦੇ ਨੇ ਤੇ ਇਹ ਵੀ ਪਾਤਾ ਹੈ। ਇਹ ਕਿੰਨੇ ਦਾ ਭਾਜੀ?
ये 20 रुपये का।
ਲੋ ਜੀ, ਇਹ 20 ਰੁਪਏ ਦਾ ਪਾਨ। ਤੇ ਆਪਣੀਆਂ ਸਾਰੀਆਂ ਚੀਜ਼ਾਂ ਹੋ ਚੁੱਕੀਆਂ ਨੇ ਤੇ ਹੁਣ ਆਪਾਂ ਦਵਾਂਗੇ ਭਾਈ ਨੂੰ ਪੈਸੇ। ਆਹ ਲਓ ਜੀ ਭਾਜੀ, ਇਹ ਆਪਾਂ ਭਾਈ ਨੂੰ ਪੈਸੇ ਦੇ ਦਿੱਤੇ ਆ। 45 ਚੀਜ਼ਾਂ ਹੀ ਹੋਈਆਂ ਜੀ ਆਪਣੀਆਂ।
ਦੇਖ ਲਓ ਬਾਈ ਦੀ ਕਿੰਨੀ ਛੋਟੀ ਨਿੱਕੀ ਰੇੜੀ ਆ। ਸਾਰੇ ਜਾਣੇ ਸਪੋਰਟ ਕਰਿਆ ਕਰੋ ਸਾਰਿਆਂ ਨੂੰ। ਤੇ ਟੋਟਲ 45 ਚੀਜ਼ਾਂ ਹੋਈਆਂ ਜੀ, ਉਦਾਂ ਦੋ ਤਿੰਨ ਵੱਧ ਹੀ ਸੀਗੀਆਂ। ਠੀਕ ਹੈ ਭਾਜੀ, ਮਿਹਰਬਾਨੀ ਹੈ ਜੀ ਇਸ ਬੰਦੇ ਦੀ, ਬਹੁਤ ਬਹੁਤ ਧੰਨਵਾਦ। ਚੰਗਾ ਜੀ, ਹੱਲੇ ਵੀ ਵੀਡੀਓ ਦੇ ਐਂਡ ਤੱਕ ਬਣੇ ਰਹੋ, ਦੇਖੋ ਅੱਗੇ ਕੀ ਕਰਦੇ ਆਪਾਂ। ਤੇ ਹਾਂਜੀ ਦੋਸਤੋ, ਜਿਹੜੇ ਆਪਾਂ ਪੈਕਟ ਪੈਕ ਕਰਾਏ ਸੀਗੇ ਤੇ ਉਹ ਆਪਾਂ ਇੱਥੇ ਹੀ ਵੰਡ ਦੇਣੇ ਆ ਸਾਰਿਆਂ ਨੂੰ। ਤੇ ਆਪਾਂ ਹੁਣ ਵੰਡ ਦੇਣੇ ਆ ਸਾਰੀਆਂ ਚੀਜ਼ਾਂ।
भैया वीडियो मत बनाइए।
ਵੀਡੀਓ ਮਤ ਬਣਾਏ?
नहीं भैया।
ਨਹੀਂ ਬਣਾਈ। उनको भी बाज लगा दो सभी को।
ए!
ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜ ਜਾਓ ਤੇ ਵੀਡੀਓ ਵਧੀਆ ਲੱਗੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਮਿੱਤਰ ਕਰੋ।
नहीं दूसरा।
भैया, ये वाला नहीं, दूसरा वाला दे दो। आज वाला इसको दिए वो, आज इसको दिए वो वाला दे दो।
पहले उनको बाज लगाओ, पहले सभी को बाज लगाओ। देख के क्या चाहिए।
मुझे
ये ठीक है, चल ठीक है। दोनों क्या आजा। ये चांद सितारे ठीक है।
दादी हमारी वीडियो
अपने दो पैकेट हो गए जी।
भैया मेरी वीडियो मत बनाना, ठीक है?
वीडियो नहीं बना रहा ना मैं।
इसमें बोलते हैं ना भैया?
हाँ, इसमें बोलते हैं।
दो लेना।
चल दो ले जा।
उसने तो ले लिया, मैं भी एक
चल ले जा, तू भी दो ले जा।
मेरे को इमली नहीं खाती भैया, मैं सॉरी।
दो पैकेट ले जा फिर, ज्यादा नहीं उठाने।
नहीं, ज्यादा नहीं, तो दो लेने हैं।
ਇਹ ਆਪਣਾ ਛੋਟਾ ਭਰਾ ਲਾਡੀ ਚਿੰਟੂ ਵਾਲਾ।
ओए
ओए, उसको यार टकला मत बोलो।
वो टकला ही है। उसको टकला ना बोलो तो क्या बोले?
एक पैकेट, एक पैकेट, एक एक एक। नहीं नहीं, वीडियो नहीं बनाऊंगा।
भैया एक और दे दो मुझे।
ना ना, एक पैकेट।
सबके दो दो
सबको एक एक पैकेट। इसको भी एक पैकेट दिया है। हाँ।
हमारे दो पैकेट।
किसको दो पैकेट?
वीडियो मत बनाइए।
हाँ, वीडियो तो यार वैसे ही है, ये तो बस नेट पे डालनी है।
भैया एक दे दो। मेरे को भी दे दो।
क्या चाहिए?
बहुत अच्छी लगते हैं गोले।
ना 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 काके ना।
बताओ क्या लेके अगली बार
क्या लेके आऊँ अगली बारी? जल्दी बोलो।
और रहता है ना मिठाई और टॉफी।
मिठाई?
हाँ, टॉफी।
ये लड़की कह रही है अगली बारी सारे मिठाई लेके आएंगे, मिठाई लेके आएंगे।
वाली दुकान से लेके आएंगे।
एक एक पैकेट उठाई चलो, जो जो आपको सही लगे। एक पैकेट, एक पैकेट।
ये ले लो। कोई ऐसी वाली लेके आना भैया।
ठीक है, टॉफी लेके आऊंगा अगली बारी।
ये ऐसी वाली।
ना ना गुड़िया ना। हाँ, एक मिनट, एक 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 एक, दो दो नहीं, दो दो नहीं, दो दो नहीं यार।
ऐसे के लेना।
चलो पहले किसका किसका हो गया पैकेट?
मेरा हो गया।
हाँ, जिसका जिसका हो गया वो दूर चले जाओ। तो सारे मगर ही पड़ गए, कह रहे दो दो पैकेट चाहिए हमें।
नहीं, मुझे
चलो फिर मैं अपनी मर्जी से दूंगा।
इसको मिला नहीं है।
हैं?
इसको नहीं मिला भैया।
इसके भी हो गए दो पैकेट।
ये वाला नहीं चाहिए, मेरा दूसरा चाहिए भैया, ये ले गए ये तो।
ਹੈਂ ਯਾਰ, ਸਾਰਿਆਂ ਨੂੰ ਇੱਕ ਇੱਕ ਪੈਕਟ ਦੇ ਦਿੱਤਾ ਵਾ, ਫਿਰ ਵੀ ਮੁੜਦੇ ਨਹੀਂ ਪਏ।
नहीं मिला है।
ਸਾਰੇ ਕਹਿੰਦੇ ਦੋ ਦੋ ਪੈਕਟ ਹੀ ਚਾਹੀਦੇ ਆ।
इसको नहीं मिला है।
इसका रह गया। क्या चाहिए गुड़िया?
मैंने दे दो।
एक मिनट, एक minute, wait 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 wait, ऐसे नहीं करना यार, फिर तो ऐसे नहीं करना, फिर मैं दूंगा नहीं।
और रहने दे, ऐसे ऐसे क्यों कर रहे हो?
चल रुको यार, रुको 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 यार।
ओए,
यार ये तो सारे हल्ला शोर पकड़ के। अब रुको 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 यार, ले जाओ ले जाओ, ਸਾਰੇ ले जाओ। ओए लड़ना नहीं है।
छीन ले भाई सारे। एक गया।
ਯਾਰ, ਇਹਨਾਂ ਨੇ ਦੋ ਤਿੰਨ ਪੈਕਟ ਖਰਾਬ ਹੀ ਕਰਤੇ ਭਰਾਵਾ। ਤੇ ਸਾਰੇ ਪੈਕਟ ਆਪਾਂ ਵੰਡਦੇ ਇਹਨਾਂ ਨੂੰ, ਬੱਚਿਆਂ ਨੂੰ। ਤੇ ਵੀਡੀਓ ਜੇ ਵਧੀਆ ਲੱਗੇ ਤੇ ਅਗਲੀ ਵੀਡੀਓ ਤੱਕ ਬਣੇ ਰਹੋ। ਅਗਲੀ ਵੀਡੀਓ ਵੀ ਤੁਹਾਡੇ ਲਈ ਇਦਾਂ ਹੀ ਲੈ ਕੇ ਆਵਾਂਗੇ। ਚੰਗਾ ਜੀ, ਮਿਲਦੇ ਆ ਅਗਲੀ ਵੀਡੀਓ 'ਚ।